ਹਲਕਾ ਰਾਜਾਸਾਂਸੀ ਦੇ ਪਿੰਡ ਚਵਿੰਡਾ ਕਲਾਂ ਖੁਰਦ ਦੇ ਇਤਿਹਾਸਕ ਗੁਰਦੁਆਰਾ ਸਾਹਿਬ ਵਿੱਚ ਦੋ ਧਿਰਾਂ ਵਿੱਚ ਖੂਨੀ ਝੜਪ ਹੋ ਗਈ। ਦਰਅਸਲ ਝਗੜੇ ਦਾ ਕਾਰਨ ਦੁੱਧ ਨੂੰ ਦੱਸਿਆ ਜਾ ਰਿਹਾ ਹੈ। ਜਾਣਕਾਰੀ ਅਨੁਸਾਰ ਗੁਰੂ ਘਰ ਵਿੱਚ ਬਾਰਾਂ ਸੇਵਾਦਾਰ ਕੰਮ ਕਰਦੇ ਹਨ, ਜਿਨ੍ਹਾਂ ਵਿੱਚੋਂ ਇੱਕ ਨੂੰ ਮੁਫਤ ਦੁੱਧ ਦਿੱਤਾ ਜਾਂਦਾ ਸੀ। ਪਰ ਜਦੋਂ ਕਮੇਟੀ ਮੈਂਬਰ ਨੇ ਕਿਹਾ ਕਿ ਜਾਂ ਤਾਂ ਸਾਰੇ ਸੇਵਾਦਾਰਾਂ ਨੂੰ ਦੁੱਧ ਦਿੱਤਾ ਜਾਵੇ, ਨਹੀਂ ਤਾਂ ਕਿਸੇ ਨੂੰ ਵੀ ਨਾ ਦਿੱਤਾ ਜਾਵੇ। ਬਸ ਇਸੇ ਗੱਲ ਨੂੰ ਲੈ ਕੇ ਮੁਫਤ ਦੁੱਧ ਦੇਣ ਵਾਲੇ ਸੇਵਾਦਾਰ ਨੇ ਬੰਦੇ ਬੁਲਾ ਕੇ ਉਹਨਾਂ ਤੇ ਹਮਲਾ ਕਰ ਦਿੱਤਾ।
ਕੱਲ੍ਹ ਵੇਖੋ ਜੀ, ਐਤਵਾਰ ਦਾ ਦਿਨ ਸੀ, ਸਾਡੇ ਧਾਰਾ ਇੱਕ ਸੌ ਪੰਤਾਲੀ ਲੱਗੀ ਗੁਰਦੁਆਰਾ ਸਾਹਿਬ ਤੇ। ਉੱਥੇ ਰਿਸੀਵਰ ਜਿਹੜਾ ਉਹਨੂੰ ਬੀਡੀਪੀਓ ਨੂੰ ਲਾਇਆ ਗਿਆ ਸ਼ਮਸ਼ੇਰ ਸਿੰਘ ਨੂੰ। ਉਹ ਵੇਖੋ ਜੀ ਬਿਲਕੁਲ ਗੈਰ ਹਾਜ਼ਰ ਰਹਿੰਦੇ, ਉਹ ਇੱਕ ਵਾਰ ਵੀ ਨਹੀਂ ਗਏ ਗੁਰਦੁਆਰਾ ਸਾਹਿਬ ਤੇ। ਜਿਹੜਾ ਸ਼ੁਭ ਪ੍ਰਕਾਸ਼ ਹੈ, ਐਤਵਾਰ ਵਾਲੇ ਦਿਨ ਜਾ ਕੇ ਗੋਲਕ ਖੋਲ੍ਹੀ ਆ ਤੇ ਉਹ ਵੇਖੋ ਜਿਹੜੀ ਹੈ ਛੁੱਟੀ ਵਾਲੇ ਦਿਨ ਇਹਨਾਂ ਨੇ ਨਾ ਸਾਨੂੰ ਕੋਈ ਦੱਸਿਆ ਵੀ ਜਿਹੜਾ ਇੱਕ ਲੱਖ ਸੱਠ ਹਜ਼ਾਰ ਰੁਪਇਆ ਕਿੱਥੇ ਜਮ੍ਹਾਂ ਕਰਾਉਣਾ। ਸਾਢੇ ਪੰਜ ਸ਼ਾਮ ਦੇ ਹੋ ਗਏ ਸੀ। ਤੇ ਇੱਕ ਉਹ ਆਂਦਾ ਮੈਨੂੰ ਦਸ ਕਿਲੋ ਘਿਓ ਦਿਓ ਗੁਰਦੁਆਰਾ ਸਾਹਿਬ ਤੋਂ। ਤੇ ਇੱਕ ਜਿਹੜਾ ਇਹਨਾਂ ਨੇ ਨਵਾਂ ਸੇਵਾਦਾਰ ਰੱਖਿਆ, ਉਹਨੂੰ ਵੀ ਅੰਗਰੇਜ਼ ਸਿੰਘ ਜਿਹੜਾ ਸਾਡੇ ਵਿਰੋਧੀ ਆ, ਉਹ ਆਂਦਾ ਵੀ ਮੈਂ ਰੋਜ਼ ਦੋ ਤਿੰਨ ਕਿਲੋ ਦੁੱਧ ਨੂੰ ਡੇਲੀ ਦਿਆ ਕਰਨਾ। ਤੇ ਸਾਡੇ ਸ਼ਰਨਜੀਤ ਸਿੰਘ ਨੇ ਕਿਹਾ ਵੀ ਫਿਰ ਜੇ ਉਹਨੂੰ ਦੇਣਾ ਤੇ ਜਿਹੜੇ ਬਾਰਾਂ ਤੇਰਾਂ ਮੈਂਬਰ ਹੋਰ ਵੀ ਕੰਮ ਕਰਨ ਡਏ, ਉਹਨਾਂ ਨੂੰ ਆਪਾਂ ਫਿਰ ਡੇਲੀ ਦੁੱਧ ਦਿਆ ਕਰੀਏ, ਉਹ ਕਿਹੜੇ ਮਾੜੇ ਨੇ ਵੀ ਉਹਨਾਂ ਨੂੰ ਆਪਾਂ ਨਹੀਂ ਦੇਣਾ। ਇਸ ਗੱਲ ਤੋਂ ਥੋੜ੍ਹਾ ਤਤਕਾਰ ਹੁੰਦਿਆਂ ਹੁੰਦਿਆਂ ਉਹਨਾਂ ਨੇ ਮਤਲਬ ਸਾਡੇ ਬੰਦਿਆਂ ਦੇ ਗਲ ਪੈ ਗਏ ਆ ਤੇ ਮੁੜ ਕੇ ਉਹਨਾਂ ਫੋਨ ਕਰਕੇ ਆਪਣੇ ਘਰੋਂ ਹੋਰ ਪਰਿਵਾਰਕ ਮੈਂਬਰ ਸੱਦ ਲਏ ਤੇ ਉਹਨਾਂ ਨੇ ਮਾਰੂ ਹਥਿਆਰਾਂ ਨਾਲ ਸਾਡੇ ਬੰਦਿਆਂ ਨੂੰ ਬਹੁਤ ਸੱਟਾਂ ਲਾਈਆਂ।
ਕਿੰਨਿਆਂ ਜਣਿਆਂ ਨੂੰ ਜ਼ਖਮੀ ਕੀਤਾ?
ਘੱਟ ਤੋਂ ਘੱਟ ਦਸ ਮੈਂਬਰ ਹੋਣੇ ਆ, ਤਿੰਨਾਂ ਜਣਿਆਂ ਨੂੰ ਸੱਟਾਂ ਲੱਗੀਆਂ, ਦਸ ਬਾਰਾਂ ਜਣੇ ਜਿਹੜੇ ਉਹਨਾਂ ਸੱਦ ਲਏ ਸੀ, ਉਹਨਾਂ ਕਿਰਪਾਨਾਂ ਦਾਤਰ ਸੀ ਤੇ ਨਾਲ ਆਏ ਨੇ।
ਇਹ ਸਾਰਾ ਕੁਝ ਗੁਰਦੁਆਰਾ ਸਾਹਿਬ ਦੇ ਵਿੱਚ ਹੋਇਆ?
ਹਾਂਜੀ, ਸਾਰਾ ਗੁਰਦੁਆਰਾ ਸਾਹਿਬ ਦੇ ਆ। ਵੇਖੋ ਜੀ, ਪਹਿਲਾਂ ਵੀ ਜਿਹੜੀ ਉਹ ਰਕਮ ਖੜਦਾ ਤਿੰਨ ਲੱਖ ਤੋਂ ਕੁਛ ਪੈਸੇ ਜਿਹੜੇ ਆ, ਉਹਦਾ ਸਾਨੂੰ ਅਜੇ ਤੱਕ ਕੋਈ ਚਿੱਠੀ ਨਹੀਂ, ਕੋਈ ਦੱਸਿਆ ਨਹੀਂ ਵੀ ਕਿੱਥੇ ਬੈਂਕ 'ਚ ਜਮ੍ਹਾਂ ਨੇ, ਕੋਈ ਰਸੀਦ ਨਹੀਂ ਸਾਨੂੰ ਕੋਈ ਸਰਕਾਰੀ ਦਿੱਤੀ ਗਈ।
ਇਹ ਜਿਹੜਾ ਅਹ, ਸ਼ੁਭ ਜਿਹੜਾ ਹੈ, ਇਹਦੇ ਕੋਲ ਕੋਈ ਲਿਖਤੀ ਪ੍ਰੂਫ ਹੁੰਦਾ ਤਾਂ ਉਹ ਫਿਰ ਮੰਗਿਆ ਕਿ ਨਹੀਂ ਤੁਹਾਨੂੰ?
ਅਸੀਂ ਮੰਗਦੇ ਹਾਂ ਪਰ ਸਾਨੂੰ ਦਿਖਾਉਂਦਾ ਨਹੀਂ, ਆਂਦਾ ਮੇਰੇ ਕੋਲ ਆਰਡਰ ਆ, ਮੈਨੂੰ ਬੀਡੀਪੀਓ ਨੇ ਮੇਰੀ ਡਿਊਟੀ ਲਾਈ ਆ, ਪਰ ਇਹ ਲਾ ਨਹੀਂ ਕੋਈ ਸਕਦਾ ਕਿਉਂਕਿ ਇਹ ਫਰਲੋ 'ਚ ਆਇਆ ਜੀ, ਐਤਵਾਰ ਆਇਆ ਤੇ ਸਰਪੰਚ ਦੀ ਮਿਲੀ ਭੁਗਤ ਨਾਲ ਆਉਣ ਡਿਆ। ਇੱਥੇ ਹੀ ਕੇਸ ਪਾਇਆ ਜੇ, ਉੱਥੇ ਵਿਜੀਲੈਂਸ 'ਤੇ ਚੱਲ ਰਿਹਾ ਪਿਆ ਕੇਸ ਵੀ ਇੱਥੇ ਇਹਨਾਂ ਨੇ ਸਾਡੇ ਪਿੰਡ ਦੀਆਂ ਗਰਾਂਟਾਂ ਖਾਧੀਆਂ ਡੇਢ ਕਰੋੜ ਦੇ ਲਗਭਗ, ਤੇ ਉੱਥੇ ਉਹਦੇ ਵੋਹ 'ਚ ਆਣ ਕੇ ਜਿਹੜਾ ਸਾਡੇ ਨਾਲ ਇਹ ਮਤਲਬ ਧੱਕੇਸ਼ਾਹੀ ਕਰਨ ਡਿਆ। ਵੇਖੋ ਜੀ, ਆਪਣਾ ਜਿਹੜੇ ਆ ਬਲਜਿੰਦਰ ਸਿੰਘ ਜੀ ਸੰਧਾ ਸਾਹਿਬ ਜੀ, ਉਹਨਾਂ ਦੇ ਨਾਲ ਅਸੀਂ ਟਾਈਮ ਲਿਆ ਸੀ ਬੀਡੀਸੀ ਸਾਹਿਬ ਕੋਲ। ਅਸੀਂ ਬਾਰਾਂ ਤਰੀਕ ਨੂੰ ਉਹਨਾਂ ਕੋਲ ਗਏ ਹਾਂ ਤੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਿੱਤਾ ਵੀ ਅਸੀਂ ਬਦਲ ਦਾਂਗੇ ਇਹਨਾਂ ਨੂੰ, ਪਰ ਉਹਨਾਂ ਨੂੰ ਬਦਲਿਆ ਨਹੀਂ। ਅਸੀਂ ਕਿਹਾ ਸਰ ਤੁਸੀਂ ਆਇਆ ਕਰੋ ਰਿਸੀਵਰ ਤੁਸੀਂ ਜੇ ਐਸਡੀਐਮ ਸਾਹਿਬ ਨੇ ਤੁਹਾਨੂੰ ਰਿਸੀਵਰ ਲਾਇਆ, ਪਰ ਉਹ ਇੱਕ ਦਿਨ ਵੀ ਨਹੀਂ ਗਏ, ਮੇਲਾ ਵੀ ਲੰਘਿਆ ਉਦਣ ਵੀ ਨਹੀਂ ਗਏ। ਤੇ ਅਸੀਂ ਉਹਨਾਂ ਨੂੰ ਫੇਰ ਵੀ ਕਹਿ ਗਿਆ ਵੀ ਇਹਨੂੰ ਬਦਲ ਦਿਓ, ਇਹਨੇ ਸਾਡੀ ਲੜਾਈ ਕਰਾ ਦਿੱਤੀ। ਉਹੀ ਗੱਲ ਹੋਈ, ਐਤਵਾਰ ਵਾਲੇ ਦਿਨ ਸ਼ਾਮ ਪੰਜ ਵਜੇ ਆਣ ਕੇ ਵੇਖੋ ਉਹਨੇ ਇੱਥੇ ਆਣ ਕੇ ਜਿਹੜਾ ਮਤਲਬ ਇਹ ਝਗੜਾ ਪਵਾ ਕੇ।
ਕੀ ਮੰਗ ਕਰਦੇ ਜੀ ਤੁਸੀਂ ਹੁਣ?
ਮੰਗ ਅਸੀਂ ਪ੍ਰਸ਼ਾਸਨ ਤੋਂ ਇਹੋ ਕਰਦੇ ਹਾਂ ਵੀ ਸਾਨੂੰ ਜਿਹੜੀ ਆ ਆਪਣਾ ਇਨਸਾਫ ਮਿਲਿਆ ਜਾਵੇ, ਜਿਹੜਾ ਸਾਨੂੰ ਮਤਲਬ ਧੱਕਾ ਹੋਇਆ ਸਾਡੇ ਨਾਲ ਬੰਦੇ।
ਥਾਣੇ ਦਰਖਾਸਤ ਦਿੱਤੀ ਤੁਹਾਨੂੰ?
ਹਾਂਜੀ, ਥਾਣੇ ਦਰਖਾਸਤ ਦਿੱਤੀ ਆ।
ਕੋਈ ਪੁਲਿਸ ਪਹੁੰਚੀ ਕਿ ਨਹੀਂ ਮੌਕੇ ਤੇ?
ਨਹੀਂ, ਇੱਕ ਵਾਰੀ ਆ ਰਹੇ ਰੇਡ ਆਈ ਆ ਤੇ ਹੁਣ ਫਿਰ ਉਹਨਾਂ ਨੂੰ ਚੱਲੇ ਫਿਰ ਅਸੀਂ।
ਇਹਦੇ ਵਿੱਚ ਕਿਹੜੇ ਕਿਹੜੇ ਬੰਦੇ ਕੋਈ ਮੇਨ?
ਬੰਦੇ ਮੇਨ ਗੁਰਪ੍ਰੀਤ ਸਿੰਘ ਸਰਪੰਚ ਆ, ਅੰਗਰੇਜ਼ ਸਿੰਘ ਆ ਤੇ ਸੰਦੀਪ ਸਿੰਘ ਆ ਤੇ ਹੋਰ ਉਹਨਾਂ ਦੇ ਸਾਰੇ ਪਰਿਵਾਰ ਮੈਂਬਰ ਹੀ ਆ ਜਿਹੜੇ ਸਾਰੇ।
ਹਾਂਜੀ ਹਾਂਜੀ ਮੇਨ ਜਿਹੜਾ ਉਹ ਗੁਰਪ੍ਰੀਤ ਹੀ ਆ।
ਇਹ ਮਸਲਾ ਜੀ ਗੁਰੂ ਘਰ ਤੋਂ ਹੋਇਆ ਜੀ।
ਹਾਂਜੀ, ਕਿਹੜੇ ਗੁਰੂ ਘਰ?
ਹਾਂਜੀ ਹਾਂਜੀ, ਬਾਬੇ ਸਾਹਿਬ ਸਿੱਖ ਹੋਇਆ ਜੀ।
ਕੀ ਮਸਲਾ ਹੈ ਉੱਥੇ?
ਮਸਲਾ ਇਹੋ ਹੀ ਆ ਜੀ, ਉਹ ਜਿਹੜਾ ਜਿਹੜਾ ਆਪਣਾ ਸੈਕਟਰੀ ਸਾਹਿਬ ਹੈ ਨਾ ਜੀ, ਉਹ ਬਿਲਕੁਲ ਮਰਜ਼ੀ ਆਪਣੀ ਕਰਨ ਡਿਆ ਜੀ। ਹਾਂਜੀ ਹਾਂਜੀ।
ਤੇ ਕੀ ਮਸਲਾ ਗੁਰਦੁਆਰੇ ਦਾ ਕੀ ਪੁਰਾਣਾ ਕੋਈ ਤੁਹਾਡਾ ਚੱਲਦਾ ਹੋਵੇ?
ਪੁਰਾਣਾ ਜੀ, ਉਹਨੂੰ ਤਾਂ ਪਹਿਲਾਂ ਸਾ- ਆਪਾਂ ਇਹਨੂੰ ਆਖਿਆ ਬੀਡੀਓ ਸਾਹਿਬ ਨੂੰ ਵੀ ਇਹਨੂੰ ਬਦਲ ਦਿਓ, ਤੇ ਉਹਨਾਂ ਨੇ ਆਖਿਆ ਵੀ ਬਦਲ ਦਿੰਦੇ ਆ, ਤੇ ਇਹਨੇ ਮਤਲਬ ਐਤਵਾਰ ਆਣ ਕੇ ਨਾ ਤੇ ਆਪਣੀ ਮਰਜ਼ੀ ਕਰਕੇ ਤੇ ਗੋਲਕ ਖੋਲ੍ਹਣ ਡਿਆ ਜੀ।
ਹੂੰ ਹੂੰ
ਤੇ ਇਹਨਾਂ ਡੱਕਿਆ ਵੀ ਅਸੀਂ ਹੈਗਾ ਵੀ ਸਾਡੇ ਬੰਦੇ ਹੀ ਨਹੀਂ ਆ ਤੇ ਤੁਸੀਂ ਮਤਲਬ ਨਾ ਖੋਲੋ, ਤੇ ਇਹਨੇ ਆਪਣੀ ਮਰਜ਼ੀ ਉਹਨਾਂ ਦੇ ਆਖੇ ਲਾ ਕੇ ਖੋਲੀ ਜੇ। ਇਹ ਮਰਜ਼ੀਆਂ ਆਪਣੀਆਂ ਕਰਨ ਡਿਆ ਜੇ।
ਇਹਦੇ ਨਾਲ ਹੋਰ ਕੌਣ ਕੌਣ ਸੀ?
ਇਹਦੇ ਨਾਲ ਮਤਲਬ ਆਪਣਾ ਗੁਰਪ੍ਰੀਤ ਜੇ ਸਰਪੰਚ, ਤੇ ਇਹ ਸਰਪੰਚ ਦੇ ਨਾਲ ਬਿਲਕੁਲ ਹੀ ਨਾ ਰਲਿਆ ਜੇ।
ਇਹਦੇ ਨਾਲ ਕੋਈ ਆਪਣੇ ਸਰਕਾਰੀ ਬੰਦੇ ਹੈਗੇ ਸੀ ਕਿ ਪਿੰਡ ਦੇ ਲੈਣੇ?
ਨਹੀਂ ਜੀ, ਕੁਛ ਨਹੀਂ, ਕੋਈ ਨਹੀਂ ਜੀ ਹੈਗਾ ਜੀ। ਹਾਂਜੀ।
ਇਹ ਗੋਲਕ ਜਿਹੜੀ ਗਿਣੀ ਜਾਣੀ ਹੈ ਸਰਕਾਰੀ ਬੰਦਿਆਂ ਦੀ ਗਿਣਨੀ ਕਿ ਤੁਹਾਡਾ ਵੀ ਵਿੱਚ ਹੈਗਾ ਕੋਈ?
ਨਹੀਂ, ਮਤਲਬ ਸਾਡੇ ਬੰਦੇ ਵੀ ਉਹਨਾਂ ਦੇ ਬੰਦੇ ਸਾਰੇ ਉਹਨਾਂ ਦੇ ਸੀ, ਸਾਡਾ ਕੋਈ ਨਹੀਂ ਬੰਦਾ ਉੱਥੇ ਹੈਗਾ।
ਤੁਹਾਡੇ ਬੰਦੇ ਨਾਲ ਲੈਣੇ ਬੰਦੇ ਸੀ ਉਹਨਾਂ ਨੂੰ?
ਹਾਂਜੀ ਹਾਂਜੀ, ਬੰਦੇ ਜੀ। ਮੈਂ ਵਿੱਚ ਉਹਨਾਂ ਮੈਨੂੰ ਦੋਵਾਂ ਬੰਦਿਆਂ ਨੂੰ, ਇੱਕ ਬੰਦਾ ਉਹਨਾਂ ਦੇ, ਇੱਕ ਮਤਲਬ ਸਾਨੂੰ ਚੁਣਿਆ ਨਾਲ ਬੰਦਿਆਂ ਨੇ, ਇਹਨੇ ਮਤਲਬ ਸਾਈਨ ਸਾਡੇ ਕਰਾਏ ਆ, ਤੇ ਸਾਈਨ ਕਰਾ ਕੇ ਵੀ ਤੇ ਇੱਕ ਤੂੰ ਇੰਚਾਰਜ ਤੇ ਇੱਕ ਤੂੰ, ਤੇ ਉਹਨੇ ਮਤਲਬ ਆਪਣੀ ਮਰਜ਼ੀ ਕੀਤੀ, ਉਹਨਾਂ ਦੀ ਮੰਨੀ ਜੀ।
ਤੇ ਕੀ ਮਸਲਾ ਬਾ- ਬਾਅਦ 'ਚ ਕੀ ਬਣਿਆ ਤੁਹਾਡਾ?
ਮਸਲਾ ਕੋਈ ਨਹੀਂ ਜੀ, ਮੁੜ ਕੇ ਅਸੀਂ ਆਉਣ ਲੱਗੇ ਪਿੰਡ ਨੂੰ, ਇਹਨਾਂ ਨੇ ਮਤਲਬ ਸਾਡੇ ਗਲ ਪੈ ਗਏ, ਬੰਦੇ ਬੰਗਾਲੇ ਆ।
ਕੌਣ ਕੌਣ ਪਿਆ, ਕੀ ਕੀ ਹਥਿਆਰ ਸੀ ਉਹਨਾਂ ਕੋਲ?
ਹਥਿਆਰ ਇੱਕ ਤੋਂ ਗੁਰਪ੍ਰੀਤ ਕੋਲ ਕਿਰਪਾਨ ਸੀ ਤੇ ਮੇਰੇ ਕਿਰਪਾਨ ਮਾਰੀ ਆ ਉਹਨੇ, ਤੇ ਗੁਰ ਇੱਕ ਅੰਗਰੇਜ਼ ਉਹਨੂੰ ਆਂਦੇ ਆ, ਅੰਗਰੇਜ਼ ਸਿੰਘ ਨਾਲ, ਤੇ ਬਾਕੀ ਨੇ ਮੁੰਡੇ ਅਹ, ਮੰਗਾਏ, ਆਪਣੇ ਭਤੀਏ ਮੰਗਾ ਲਏ ਆ, ਤੇ ਉਹਨਾਂ ਦਾ ਨਾਂ ਨਹੀਂ ਚੇਤੇ ਆਉਣ ਡਿਆ ਕਿਦਾਂ। ਹਾਂਜੀ ਹਾਂਜੀ।
ਤੇ ਕੋਈ ਇਹਦੇ ਵਿੱਚ ਸ਼ੁਭ ਦਾ ਵੀ ਲੈਣ ਦੇਣ ਹੈਗਾ?
ਹਾਂ, ਸ਼ੋਭ ਦਾ, ਸ਼ੋਭ ਸਾਰੀ ਸ਼ੋਭ ਨੇ ਕਰਾਇਆ ਜੋ ਵੀ ਕਰਾਇਆ ਜੀ।
ਹੂੰ ਹੁਣ ਕੀ ਮੰਗ ਕਰਦੇ ਹੋ ਤੁਸੀਂ?
ਹਾਂਜੀ ਹਾਂਜੀ। ਮੰਗ ਵੇਖ ਲਓ ਜੀ, ਅਸੀਂ ਤੇ ਇੱਕ ਧੱਕਾ ਕਰਨ ਡਏ ਸਾਡੇ ਨਾਲ, ਗੁਰੂ ਘਰ ਦਾ ਕੰਮ ਹੈ ਜੀ, ਜੋ ਕਰਾਉਣ ਡਿਆ ਸੈਕਟਰੀ ਕਰਾਉਣ ਡਿਆ ਜੀ। ਹਾਂ,
ਇਹ ਗੁਰਦੁਆਰੇ ਦੇ ਅੰਦਰ ਹੋਈ ਜਾਂ ਕਿ ਬਾਹਰ ਹੋਈ ਲੜਾਈ?
ਇਹ ਅੰਦਰ ਹੋਈ ਆ ਜੀ।
ਦੂਜੇ ਪਾਸੇ ਦੂਜੀ ਧਿਰ ਨੇ ਆਪਣੇ ਤੇ ਲੱਗੇ ਦੋਸ਼ਾਂ ਨੂੰ ਬੇਬੁਨਿਆਦ ਦੱਸਿਆ ਹੈ।
ਮੈਂ ਤੇ ਵੀਰ ਜੀ ਆਪਣੇ ਸਾਡੇ ਕੱਲ੍ਹ ਬਾਬਾ ਜਾਗੋ ਸ਼ਹੀਦ ਸਾਡੇ ਭਣੇਵੇਂ ਦਾ ਵਿਆਹ ਉੱਥੇ ਹੈਗਾ ਸੀ, ਠਾਕਾ ਸੀ। ਅਸੀਂ ਤੇ ਉੱਥੇ ਠਾਕਾ ਵੇਖ ਰਹੇ ਸਾਂ ਤੇ ਸਾਡੇ ਮਾਨਯੋਗ ਸੈਕਟਰੀ ਸਾਹਿਬ ਨੇ ਜਿਹੜੇ ਇੱਥੇ ਰਿਸੀਵਰ ਲੱਗੇ ਹੋਏ ਨੇ, ਸਾਡੇ ਬੀਡੀਓ ਸਾਹਿਬ ਨੇ ਉਹਨਾਂ ਨੂੰ ਤਨਖਾਹਾਂ ਵੰਡਣ ਵਾਸਤੇ ਭੇਜਣਾ। ਉਹਨਾਂ ਨੇ ਮੇਰੇ ਨਾਲ ਫੋਨ 'ਤੇ ਰਾਬਤਾ ਕੀਤਾ ਕਿ ਸਰਪੰਚ ਜੀ, ਤੁਸੀਂ ਪਿੰਡ ਦੇ ਸਰਪੰਚ ਜੇ, ਤੁਹਾਨੂੰ ਨਾਲ ਲੈ ਕੇ ਤੇ ਅਸੀਂ ਤੁਹਾਡੀ ਮੌਜੂਦਗੀ 'ਚ ਤਨਖਾਹਾਂ ਵੰਡਣੀਆਂ। ਤੇ ਮੈਂ ਤੇ ਮੇਰਾ ਦੋਵੇਂ ਨਾਲ ਦੇ ਅੰਗਰੇਜ਼ ਸਿੰਘ ਦੋਵੇਂ ਅਸੀਂ ਗਏ ਹਾਂ, ਸਾਡੇ ਨਾਲ ਹੋਰ ਕੋਈ ਬੰਦਾ ਨਹੀਂ ਸੀ। ਇਹ ਸੈਕਟਰੀ ਸਾਹਿਬ ਦੀ ਹਾਜ਼ਰੀ ਦੇ ਵਿੱਚ ਵੀ ਉਹਨਾਂ ਨੂੰ ਪਤਾ ਹੈ ਕਿ ਜਿੰਨੇ ਵੀ ਉੱਥੇ ਬੰਦੇ ਸੀ ਸਾਰੇ ਇਹ ਅੱਠ ਦਸ ਬੰਦੇ ਸੀ, ਅਸੀਂ ਸਿਰਫ ਦੋ ਬੰਦੇ ਸਾਂ। ਠੀਕ ਹੈ ਜੀ। ਅਸੀਂ ਜਦੋਂ ਉੱਥੋਂ ਤਨਖਾਹਾਂ ਵੰਡ ਕੇ ਸਾਰਾ ਕੁਛ ਕਰਕੇ ਉੱਥੋਂ ਸੈਕਟਰੀ ਸਾਹਿਬ ਦੀ ਹਾਜ਼ਰੀ ਦੇ ਵਿੱਚ ਉੱਥੋਂ ਨਿਕਲੇ ਹਾਂ, ਨਿਕਲਣ ਲੱਗੇ ਹਾਂ, ਇਹਨਾਂ ਨੇ ਪਿੱਛੋਂ ਦੀ ਸਾਡੀ ਗੱਡੀ ਦੇ ਉੱਤੇ ਹਮਲਾ ਕਰਤਾ। ਇਹਨਾਂ ਨੇ ਬੰਦਿਆਂ ਨੇ ਸਾਰਿਆਂ ਨੇ ਰਲ ਕੇ ਹਮਲਾ ਕੀਤਾ ਜਦੋਂ, ਤੇ ਅਸੀਂ ਗੱਡੀ ਰੋਕ ਲਈ ਆ। ਅਸੀਂ ਗੱਡੀ ਰੋਕ ਕੇ ਬਾਹਰ ਉਤਰੇ ਹਾਂ ਕਿ ਹਾਂ ਵੀ ਤੁਸੀਂ ਸਾਡੀ ਗੱਡੀ ਦੇ ਪਿੱਛੇ ਕਿਉਂ ਸਾਡਾ ਮਤਲਬ ਕਿ ਤੋੜ ਭੰਨ ਕਰਨ ਦੇ ਜੇ। ਇਹਨਾਂ ਨੇ ਕੋਈ ਸੁਣਿਆ ਨਹੀਂ ਤੇ ਸਾਡੇ ਗਲ ਪੈ ਗਏ ਆ। ਅਸੀਂ ਦੋ ਹੀ ਬੰਦੇ ਹਾਂ ਉੱਥੇ।
ਫਿਲਹਾਲ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਵੇਖੋ, ਇੱਕ ਇੱਕ ਅੱਠ ਇੱਕ ਤੇ ਕੰਪਲੇਂਟ ਆਈ ਸੀਗੀ, ਜਿਹਦੇ ਸੰਬੰਧ ਵਿੱਚ ਮੁਲਾਜ਼ਮ ਭੇਜੇ ਗਏ ਸੀ ਸਾਧੂ ਸਿੰਘ ਪਿੰਡ ਚਵਿੰਡਾ ਕਲਾਂ ਗੁਰਦੁਆਰਾ ਸਾਹਿਬ ਹੈ, ਜਿੱਥੇ ਪਹਿਲਾਂ ਦੋਵਾਂ ਤਰ੍ਹਾਂ ਦੀ ਕਸਮਕਸ ਸੀ ਤੇ ਇੱਕ ਸੌ ਪੰਤਾਲੀ ਸੀ ਆਰ ਪੀ ਸੀ ਦੀ ਕਾਰਵਾਈ ਕੀਤੀ ਗਈ ਹੈ। ਤੇ ਜਿਸ ਦੌਰਾਨ ਉਹ ਬੀਡੀਓ ਸ਼ਮਸ਼ੇਰ ਸਿੰਘ ਉੱਥੇ ਜਿਹੜੇ ਰਿਸੀਵਰ ਨਿਯੁਕਤ ਕੀਤੇ ਗਏ ਨੇ, ਉਹਨਾਂ ਨੇ ਅਗਾਂਹ ਅੱਗੋਂ ਸੈਕਟਰੀ ਸ਼ੁਭ ਦੀ ਡਿਊਟੀ ਲਗਾਈ ਹੋਈ ਹੈ, ਜੋ ਆਪਣਾ ਮਹੀਨੇ ਬਾਅਦ ਇਹ ਗੋਲਕ ਖੋਲ੍ਹਦੇ ਨੇ, ਕਮੇਟੀ ਦੀ ਹਾਜ਼ਰੀ ਵਿੱਚ ਖੋਲ੍ਹ ਕੇ ਉਹਦੀ ਗਿਣਤੀ ਕਰਕੇ ਅਤੇ ਜਿਹੜੇ ਉੱਥੇ ਸੇਵਾਦਾਰ ਨੇ ਜਾਂ ਜਿਹੜੇ ਕੰਮ ਕਰਨ ਵਾਲੇ ਨੇ, ਉਹਨਾਂ ਨੂੰ ਤਨਖਾਹਾਂ ਦਿੱਤੀਆਂ ਜਾਂਦੀਆਂ ਨੇ। ਇੱਦਾਂ ਹੀ ਹੋਇਆ ਕਿ ਉਹਨਾਂ ਨੇ ਤਨਖਾਹਾਂ ਦਿੱਤੀਆਂ, ਗੋਲਕ ਖੋਲ੍ਹੀ, ਕਿਸੇ ਗੱਲ ਨੂੰ ਲੈ ਕੇ ਇਹਨਾਂ ਦਾ ਆਪਸੀ ਤਕਰਾਰ ਹੋਇਆ ਸੀਗਾ। ਦੋਵਾਂ ਧਿਰਾਂ ਨੂੰ ਦਰਖਾਸਤਾਂ ਆਈਆਂ ਨੇ ਅਤੇ ਤਫਤੀਸ਼ ਕੀਤੀ ਜਾ ਰਹੀ ਹੈ। ਦੋਵਾਂ ਧਿਰਾਂ ਨੂੰ ਅੱਜ ਬੁਲਾਇਆ, ਬੁਲਾ ਕੇ ਜੋ ਵੀ ਇਹ ਇਹਨਾਂ ਦਾ ਹੋਏਗਾ ਉਹ ਰਾਜ਼ੀਨਾਮਾ ਕਰਵਾ ਦਿੱਤਾ ਜਾਵੇਗਾ।
ਸੈਕਟਰੀ ਸ਼ੁਭ ਪ੍ਰਕਾਸ਼ ਵੱਲੋਂ ਵੀ ਕੋਈ ਦਰਖਾਸਤ ਆਈ ਹੈ ਤੁਹਾਡੇ ਕੋਲ?
ਦੇਖੋ, ਮੈਂ ਤੁਹਾਨੂੰ ਬੇਨਤੀ ਕੀਤੀ ਵੀ ਦੋਵਾਂ ਧਿਰਾਂ ਨੂੰ ਦਰਖਾਸਤਾਂ ਆਈਆਂ ਨੇ ਅਤੇ ਇਹਨਾਂ ਦੋਵਾਂ ਧਿਰਾਂ ਨੂੰ ਅੱਜ ਬੁਲਾਇਆ, ਬਿਠਾ ਕੇ ਅਤੇ ਇਹਨਾਂ ਦੇ ਸਮਝੌਤਾ ਕਰਾ ਦਿੱਤਾ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandar Consultant. Call him on this number zero seven four eight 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 four one one six one.